ਹਾਂਜੀ, ਆ ਜਾਓ ਇੱਥੇ ਆ ਜਾਂਦੇ ਆ ਆ ਠੇਡੀਆਂ ਦੇ ਚੌਂਕ ਲਾਗੇ।
ਐਂ ਕਰਦੇ। ਦੇਖੋ ਜੀ, ਪੂਰਾ ਮਾਨ ਸਰਕਾਰ।
ਆ ਜਾਓ, ਆ ਜਾਓ, ਭੱਜੋ ਭੱਜੋ।
ਸਾਰੇ ਉੱਠ ਕੇ ਲਾ ਦਿਓ ਉੱਥੇ। ਖੋਲ ਕੇ ਲਾਈ ਜਾਓ। ਖੋਲ ਕੇ ਲਾ ਦਿਆ ਕਰੋ ਇੱਥੇ।
ਆ ਜੱਗੀ ਦੇ ਬੂਹੇ ਗਾੜੀ ਲਾਓ ਯਾਰ। ਕੋਈ ਗੱਲ ਨਹੀਂ, ਏਡੀ ਜਹਾਜ਼
ਆਪ ਲਾ ਦਾਂਗੇ ਆਪਾਂ। ਲਿਆਓ ਲਿਆਓ ਲਿਆਓ, ਨਹੀਂ ਆ ਲਾ ਕੁਲਦੀਪ ਆਇਆ, ਕੁਲਦੀਪ ਇੱਧਰ ਆਇਆ।
ਚਲੋ ਚਲੋ ਆਓ ਤੁਮ।
ਆਓ।
ਆਵਾਜ਼ ਤੇ ਨਹੀਂ ਆ, ਤੇ ਗਾੜੀ ਤੁਸੀਂ ਵੇਖੋ ਕਿ ਤੁਹਾਡਾ।
ਬੱਬੂ ਨਹੀਂ ਤੇ ਇੱਧਰ ਬੈਠੇਗਾ ਜਾਂਦੇ ਆ। ਆ ਇੱਧਰ ਦਰਵਾਜ਼ਾ ਮਾਰਨਾ ਐ ਨਹੀਂ ਮੜਿਆ।
ਜਾਣਾ ਨਹੀਂ ਗਾ, ਮੈਂ ਦਾੜਾ ਹੀ ਬੜਾ ਤਕੜਾ।
ਦੋਵੇਂ ਜਣੇ ਇੱਕੇ ਬਣੇ ਹੋਏ ਜੇ।
ਜਿੰਦਾਬਾਦ! ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ! ਬੋਲੇ ਸੋ ਨਿਹਾਲ।
ਤੈਨੂੰ ਆਖਿਆ ਨੀ ਵੀ ਤੇ ਨਾ ਤੇਰਾ ਮੰਤਰੀ ਮੇਰਾ ਸਰਪੰਚ ਨੂੰ ਦੇਣਾ।
ਫਿਰ ਉਹ ਗਾਂਹ ਆ ਜਾ ਫੌਜੀ।
ਆਖੀ ਤੂੰ ਗੱਲ ਇਹ ਗੱਲ ਮੈਂ ਕਹਿੰਦਾ ਕਹਿੰਦੇ ਆਖੋ ਤਾਂ ਵੀ ਦੇਣਾ ਵੋਟਰ ਪਾਈਏ।
ਆਹੋ, ਇਧਰ ਆ, ਗਾਂਹ ਨਹੀਂ ਜਾਣਾ ਫੌਜੀ ਲੈ।
ਕੀ ਨਾਂ ਜੀ ਤੁਹਾਡਾ?
ਸਰਦਾਰ ਬਲਵੀਰ ਸਿੰਘ, ਚੇਅਰਮੈਨ।
ਕੀ ਕਹਿਣਾ ਚਾਹੁੰਦੇ ਅੱਜ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ?
ਅੱਜ ਜਦੋਂ ਦੇ ਵੀ ਅਸੀਂ ਤੁਰੇ ਆ, ਡੋਰ ਤੋਂ ਡੋਰ ਹਰ ਘਰ ਗਏ ਆ, ਹਰ ਘਰ ਬਹੁਤ ਵਧੀਆ ਹੰਗਾਰਾ ਮਿਲਿਆ ਵਾ, ਕਿਉਂਕਿ ਮੰਤਰੀ ਸਾਹਿਬ ਹਜੇ ਦੋ ਸਾਲ ਹੋਏ ਬਣੇ ਨੂੰ ਤੇ ਆਹ ਜਿਹੜਾ ਏਰੀਆ ਜਿੱਥੇ ਅਸੀਂ ਫਿਰਨ ਡਏ ਆ, ਇੱਥੇ ਪਾਣੀ ਦੀ ਬਹੁਤ ਦਿੱਕਤ ਸੀ। ਇੱਥੇ ਪਾਣੀ ਹੈ ਨਹੀਂ ਸੀ ਵਾਟਰ ਸਪਲਾਈ ਦਾ। ਇੱਥੇ ਹਰ ਗਲੀ ਦੇ ਵਿੱਚ ਪਾਣੀ ਜਿਹੜਾ ਵਾ ਵਾਟਰ ਸਪਲਾਈ ਦਾ ਪਹੁੰਚਾਤਾ ਵਾ ਤੇ ਇਸ ਕਰਕੇ ਬਹੁਤ ਲੋਕ ਖੁਸ਼ ਆ। ਇਹਦੇ ਵਿੱਚ ਲੋਕ ਟਾਇਲ ਰਹਿ ਗਈ ਆ ਲੱਗਣ ਵਾਲੀ। ਹਰ ਘਰ ਨੂੰ ਵਿਸ਼ਵਾਸ ਦਵਾਇਆ ਵਾ ਵੀ ਆਹ ਇਲੈਕਸ਼ਨ ਤੋਂ ਮਗਰੋਂ ਇੱਥੇ ਲੋਕ ਟਾਇਲ ਲਾਵਾਂਗੇ ਤੇ ਬਹੁਤ ਵਧੀਆ ਸ਼ਾਨਦਾਰ ਗਲੀਆਂ ਜਿਹੜੀਆਂ ਵਾ ਬਣਾ ਕੇ ਛੱਡਾਂਗੇ ਤੇ ਹਰ ਘਰ ਇਸ ਕਰਕੇ ਮੰਤਰੀ ਸਾਹਿਬ ਤੇ ਬਹੁਤ ਖੁਸ਼ ਆ ਵੀ ਇੱਥੇ ਪਾਣੀ ਹੈ ਨਹੀਂ, ਸਭ ਤੋਂ ਵੱਡੀ ਦਿੱਕਤ ਜਿਹੜੀ ਪਾਣੀ ਦੀ ਸੀ, ਪਾਣੀ ਇੱਥੇ ਪਹੁੰਚਾਤਾ ਵਾ ਮੰਤਰੀ ਸਾਹਿਬ ਨੇ। ਬੰਦਾ ਕਿਉਂ ਡਿਆ ਵਾ ਵੀ ਕਿਹੜਾ ਵੇਲਾ ਵਾ, ਇੱਕ ਤਰੀਕ ਨੂੰ ਦਵਾ ਦਾ ਬਟਨ ਦਬਾਈਏ ਝਾੜੂ ਦਾ ਤੇ ਮੰਤਰੀ ਸਾਹਿਬ ਨੂੰ ਅਸੀਂ ਐਮਪੀ ਬਣਾ ਕੇ ਦਿੱਲੀ ਭੇਜੀਏ ਤੇ ਦਿੱਲੀੋਂ ਜਿਹੜੇ ਸਾਡੇ ਬੰਨ੍ਹ ਦੇ ਮਸਲੇ ਆ, ਦੂਜੇ ਤੀਜੇ ਆ, ਉਹ ਮੰਤਰੀ ਸਾਹਿਬ ਹੀ ਉੱਥੇ ਜਾ ਕੇ ਕਰ ਸਕਦੇ ਆ। ਹੋਰ ਕੋਈ ਇਹੋ ਜਿਹਾ ਬੰਦਾ ਨਹੀਂ ਵੀ ਜਿਹੜਾ ਬੰਨ੍ਹ ਤੇ ਸਾਡੇ, ਜਿਸ ਤਰ੍ਹਾਂ ਸਾਨੂੰ ਬਹੁਤ ਵੱਡੀ ਦਿੱਕਤ ਤਾਂ ਬੰਨ੍ਹ ਦੀ ਆਉਣ ਡਈ ਆ ਵੀ ਜਿਸ ਤਰ੍ਹਾਂ ਠਾੜ ਦਾ ਏਰੀਆ ਜਿਹੜਾ ਵਾ ਉਹ ਬਚਾਉਣ ਵਾਸਤੇ ਉਹ ਸੈਂਟਰ ਨੇ ਬਚਾਉਣਾ ਵਾ, ਸੈਂਟਰ ਨੇ ਬੰਨ ਬੰਨਣਾ ਵਾ, ਸੈਂਟਰ ਨੇ ਉਹਦੇ ਨਾਲ ਕੰਧਾਂ ਕੱਢਣੀਆਂ। ਉਹ ਜਿਹੜੇ ਕੰਮ ਉਹ ਮੰਤਰੀ ਸਾਹਿਬ ਕਰ ਸਕਦਾ ਵਾ ਤੇ ਸਾਰੇ ਦੁਨੀਆ ਨੂੰ, ਪੂਰੇ ਸਭਰਾ ਪਿੰਡ ਨੂੰ ਤਾਂ ਬਹੁਤ ਵੱਡਾ ਵਿਸ਼ਵਾਸ ਆ ਵੀ ਇਹ ਮੰਤਰੀ ਸਾਹਿਬ ਹੀ ਕੰਮ ਕਰ ਸਕਦੇ, ਹੋਰ ਕੋਈ ਨਹੀਂ ਕਰ ਸਕਦਾ।
ਮੇਰਾ ਨਾਮ ਰਣਜੀਤ ਸਿੰਘ ਰਾਣਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ?
ਅਸੀਂ ਡੋਰ ਟੂ ਡੋਰ ਲਾਲਜੀਤ ਭੁੱਲਰ ਦੇ ਹੱਕ ਵਿੱਚ ਕਰ ਰਹੇ ਹਾਂ ਜੀ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਅ ਪਿਛਲੀ ਵਾਰ ਅਸੀਂ ਦੋ ਹਜ਼ਾਰ ਬਾਈ ਚ ਜਿਹੜੀਆਂ ਵਿਧਾਨ ਸਭਾ ਸੀਟਾਂ ਸੀ, ਉਹਨਾਂ ਵਿੱਚੋਂ ਗਿਆਰਾਂ ਸੌ ਲੀਡ ਸਭਰਾ ਚੋਂ ਮੰਤਰੀ ਸਾਹਿਬ ਨੂੰ ਮਿਲੀ ਸੀ। ਐਤਕੀ ਸਾਨੂੰ ਆਸ ਆ ਵੀ ਗਿਆਰਾਂ ਸੌ ਤੋਂ ਵੱਧ ਲੀਡ ਮਿਲੂਗੀ ਲਾਲਜੀਤ ਭੁੱਲਰ ਨੂੰ ਸਭਰਾ ਦੇ ਪਿੰਡ ਵਿੱਚੋਂ।
ਮੇਰਾ ਨਾਮ ਦਰਸ਼ਨ ਸਿੰਘ ਨੰਬਰਦਾਰ, ਪਿੰਡ ਸਭਰਾ, ਸੀਨੀਅਰ ਆਗੂ ਆਮ ਪਾਰਟੀ।
ਹਾਂ, ਕੀ ਕਹਿਣਾ ਚਾਹੁੰਦੇ ਜੋ ਅੱਜ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ?
ਅੱਜ ਜੀ ਅਸੀਂ ਲਾਲਜੀਤ ਭੁੱਲਰ ਦੇ ਹੱਕ 'ਚ ਪਿੰਡ ਸਭਰਾ ਨੰਬਰਦਾਰ ਦੇ ਮਹੱਲੇ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ। ਬਹੁਤ
ਕਮਰਾ ਕੱਚਾ ਵਾ ਤੇ ਕਮਰਾ ਪਵਾ ਕੇ ਦੇਣਾ।
ਕਿ ਕਿ
ਵੱਡੀ ਲੀਡਰ ਲਾਲਜੀਤ ਭੁੱਲਰ ਸਾਹਿਬ ਭੁੱਲਰ ਨੂੰ ਜਿਤਾਵਾਂਗੇ ਪਿੰਡ ਸਭਰਾ ਤੋਂ।
ਕਿਵੇਂ ਦਾ ਸਹਿਯੋਗ ਮਿਲ ਰਿਹਾ ਵਾ ਜਿਹਦੇ ਕਿ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ, ਬੜੀ ਆਨ ਤੇ ਸ਼ਾਨ ਨਾਲ ਲਾਲਜੀਤ ਸਿੰਘ ਭੁੱਲਰ ਪਿੰਡ ਸਭਰਾ ਤੋਂ ਜਿੱਤਣਗੇ, ਇਹ ਨੰਬਰਦਾਰ ਦਾ ਵਾਅਦਾ।
ਆਮ ਵਲੰਟੀਅਰ ਆਗੂ ਸਭਰਾ।
ਕੀ ਕਹਿਣਾ ਚਾਹੁੰਦੇ ਜੋ ਅੱਜ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ?
ਅਸੀਂ ਜੀ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ, ਜਿਨ੍ਹਾਂ ਨੂੰ ਐਮਪੀ ਦੀ ਟਿਕਟ ਡਿਕਲੇਅਰ ਹੋਈ ਆ, ਉਹਨਾਂ ਦਾ ਚੋਣ ਪ੍ਰਚਾਰ ਕਰ ਰਹੇ ਹਾਂ। ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਪਿੰਡ ਵਿੱਚੋਂ, ਜੋ ਟੂਟੀਆਂ, ਲੌਕਿੰਗ ਟਾਈਲਾਂ ਲੱਗੀਆਂ ਹੋਈਆਂ, ਲੋਕ ਸਾਨੂੰ ਠੰਡੇ ਪਿਲਾ ਰਹੇ ਆ, ਬਹੁਤ ਉਤਸ਼ਾਹ ਲੋਕਾਂ ਦੇ ਵਿੱਚ। ਅੱਜ ਅਸੀਂ ਉਹਨਾਂ ਦੇ ਝੰਡੇ ਤੇ ਪੋਸਟਰ ਲਾ ਕੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਇਆ ਜਾਵੇ।
ਕੀ ਕਹਿਣਾ ਚਾਹੁੰਦੇ ਨੇ ਤੁਸੀਂ ਜੋ?
ਅਸੀਂ ਜੀ ਅੱਜ ਡੋਰ ਟੂ ਡੋਰ ਕਰ ਰਹੇ ਹਾਂ, ਆਹ ਭਲਵਾਨ ਦੇ ਘਰੇ ਆਏ ਹਾਂ। ਸੇਵਾ ਇਸ ਤਰ੍ਹਾਂ ਹੀ ਹੁੰਦੀ ਹੈ, ਠੰਡੇ ਲਿਆਉਂਦਾ ਕੋਈ, ਵੇਸਣ ਲਿਆਉਂਦਾ। ਪਹਿਲਾਂ ਗੁਰਵਿੰਦਰ ਸਿੰਘ ਦੇ ਘਰ ਗਏ ਜੀ, ਪੰਚਾਇਤ ਮੈਂਬਰ ਜਿਹੜਾ ਆਮ ਪਾਰਟੀ ਦਾ ਆਪਣਾ ਪ੍ਰਧਾਨ ਆ ਜੀ, ਉਹਨਾਂ ਦੇ ਘਰ ਗਏ, ਉਹਨਾਂ ਵੇਸਣ ਖਵਾਇਆ, ਮਤਲਬ ਮਟਰ ਖਵਾਏ। ਹੁਣ ਠੰਡੇ ਮੈਂ ਨਾ ਬੇਹਿਸਾਬੀ ਸੇਵਾ ਕਰਦੇ ਲੋਕ ਤੇ ਇੱਜ਼ਤ ਕਰਦੇ ਲੋਕ ਜੀ। ਇਹ ਪਾਰਟੀ ਦੇ ਲੋਕ ਸਿਫਤ ਕਰਦੇ ਆ, ਕੰਮ ਕੀਤੇ ਲੋਕਾਂ ਨੇ। ਆਹ ਐ ਘਰ ਤੋਂ ਲੈ ਕੇ ਵੇਲਾ ਗਲੀਆਂ ਬਾਹਰ ਵੇਲਾ ਸਿੱਧੀ ਕਿਤੇ ਕੱਚੀ, ਸਭ ਲੋਕ ਇੰਟਰਲੌਕ ਲੱਗੀ ਆ, ਟਾਈਮਲਾਈਨ ਹੋਈ ਆ।
ਮੇਰਾ ਨਾਮ ਰਣਜੀਤ ਸਿੰਘ ਰਾਣਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜੋ ਅੱਜ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ?
ਅਸੀਂ ਡੋਰ ਟੂ ਡੋਰ ਲਾਲਜੀਤ ਭੁੱਲਰ ਦੇ ਹੱਕ ਵਿੱਚ ਕਰ ਰਹੇ ਹਾਂ ਜੀ। ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਅ ਪਿਛਲੀ ਵਾਰ ਅਸੀਂ ਦੋ ਹਜ਼ਾਰ ਬਾਈ ਚ ਜਿਹੜੀਆਂ ਵਿਧਾਨ ਸਭਾ ਸੀਟਾਂ ਸੀ, ਉਹਨਾਂ ਵਿੱਚੋਂ ਗਿਆਰਾਂ ਸੌ ਲੀਡ ਸਭਰਾ ਚੋਂ ਮੰਤਰੀ ਸਾਹਿਬ ਨੂੰ ਮਿਲੀ ਸੀ। ਐਤਕੀ ਸਾਨੂੰ ਆਸ ਆ ਵੀ ਗਿਆਰਾਂ ਸੌ ਤੋਂ ਵੱਧ ਲੀਡ ਮਿਲੂਗੀ ਲਾਲਜੀਤ ਭੁੱਲਰ ਨੂੰ ਸਭਰਾ ਦੇ ਪਿੰਡ ਵਿੱਚੋਂ।
ਜੀ ਤੁਹਾਡਾ
ਮੈਂ ਜੀ ਸਰਪੰਚ ਸੁਖਦੇਵ ਸਿੰਘ ਸਭਰਾ।
ਕੀ ਕਹਿਣਾ ਚਾਹੁੰਦੇ ਅੱਜ ਜੋ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ?
ਇਹ ਆ ਵੀ ਸਾਨੂੰ ਪੰਜ ਛੇ ਦਿਨ ਹੋ ਗਏ ਆ ਡੋਰ ਟੂ ਡੋਰ, ਕਾਫੀ ਸਾਰੀ ਸੰਗਤ ਨੂੰ ਵੋਟ ਕਹਿਤੀ ਆ, ਘਰ ਘਰ ਜਾ ਕੇ ਬੇਨਤੀ ਕਰ ਰਹੇ ਆ। ਸਾਰੇ ਵਰਕਰ ਨਾਲ ਆ, ਵਲੰਟੀਅਰ ਨਾਲ ਆ, ਅਹੁਦੇਦਾਰ ਨਾਲ ਆ। ਲੋਕਾਂ ਦਾ ਬਹੁਤ ਚੰਗਾ ਹੁੰਗਾਰਾ, ਲੋਕਾਂ ਨੇ ਬੇਨਤੀ ਕੀਤੀ ਆ ਭੁੱਲਰ ਸਾਹਿਬ ਵਾਸਤੇ ਵੋਟ ਪਾਓ ਤੇ ਬਹੁਤ ਵਧੀਆ ਰਿਸਪੌਂਸ ਆ ਲੋਕਾਂ ਦਾ, ਬਹੁਤ ਵਧੀਆ।
ਨਾ ਤੁਹਾਡਾ ਹਾਂ, ਕੀ ਕਹਿਣਾ ਜੋ ਅੱਜ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਵਾ?
ਅੰਗਰੇਜ਼ ਸਿੰਘ ਭਾਈ। ਬਹੁਤ ਵਧੀਆ ਭਾਈ, ਮੈਨੂੰ ਲੱਗਾ ਵੀ ਅੱਜ ਆਪਣੇ ਘਰੇ ਨਿਵਾਸ ਨੇ ਆਏ ਵੀਰ ਹੋਣੀ, ਸਾਰੇ ਮੈਂਬਰਾਂ ਦਾ ਬਹੁਤ ਧੰਨਵਾਦ। ਕੋਈ ਗੱਲ ਨਹੀਂ, ਸਹਿਯੋਗ ਫੁੱਲ ਸਹਿਯੋਗ ਦੇਵਾਂਗੇ ਆਪਾਂ ਇਹਨਾਂ ਦਾ, ਵੀਰ ਉਹਨਾਂ ਦਾ।
ਕਿੱਦਾਂ ਕਿ ਪਿਛਲੇ ਦੋ ਸਾਲਾਂ ਦੇ ਵਿੱਚ ਜਿੱਦਾਂ ਆਮ ਆਦਮੀ ਪਾਰਟੀ ਵੱਲੋਂ ਕੋਈ ਕਾਰਜਕਾਲ ਤੁਹਾਡੇ ਵਾਸਤੇ ਕੋਈ ਵਿਕਾਸ ਕਾਰਜ ਕੀਤੇ ਗਏ ਆ, ਕਿ ਉਹਨਾਂ ਕਾਰਜਕਾਲਾਂ ਤੋਂ ਤੁਸੀਂ ਖੁਸ਼ ਹੋ ਵਿਕਾਸ ਕਾਰਜਾਂ ਤੋਂ?
ਭਾਜੀ ਦੋ ਕੰਮ ਹੋਏ ਆਪਣੇ, ਬਹੁਤ ਵਧੀਆ ਹੋਏ ਭਾਈ। ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਿਆਦਾ ਕੰਮ ਜਿਹੜਾ ਟੂਟੀਆਂ ਦਾ, ਵਿਹੜੇ ਦੇ ਵਿੱਚ ਇੱਕ ਸੌ ਪੈਂਹਠ ਟੂਟੀਆਂ ਲੱਗੀਆਂ ਭਾਜੀ। ਸਭ ਤੋਂ ਵਧੀਆ ਕੰਮ ਹੋਇਆ, ਘਰ ਘਰ ਵਿੱਚ ਪਾਣੀ ਪਹੁੰਚਾਇਆ ਗਿਆ ਭਾਜੀ। ਸੌ ਦੋ ਦਿਨਾਂ ਦੇ ਵਿੱਚ ਕੰਮ ਹੋਇਆ। ਇੱਥੋਂ ਦਾ ਭੁੱਲਰ ਸਾਹਿਬ ਨੇ ਇੱਕ ਦਿਨ 'ਚ ਫੋਨ ਕੀਤਾ, ਅਗਲੇ ਦਿਨ ਕੰਮ ਸ਼ੁਰੂ ਹੋ ਗਿਆ। ਪਹਿਲਾਂ ਇੰਨਾ ਟਾਈਮ ਹੋ ਗਿਆ ਕਿ ਕੰਮ ਨਹੀਂ ਚੱਲਿਆ ਤੇ ਜੇ ਹੋਇਆ ਤੇ ਇੱਕ ਦਿਨ 'ਚ ਹੀ ਹੋ ਗਿਆ ਭਾਜੀ। ਬਹੁਤ ਵਧੀਆ ਲੱਗਾ, ਚਲੋ ਹਰ ਇੱਕ ਵਧੀਆ ਕੰਮ ਹੋਇਆ ਵਾ ਭਾਜੀ। ਬਾਕੀ ਚੱਲਣ ਦਿਆ ਕੰਮ ਗਲੀਆਂ ਦਾ, ਨਾਲੀਆਂ ਦਾ ਸਾਰਾ, ਉਹ ਵੀ ਬਣੂਗਾ। ਆਪਣਾ ਵੀ ਹੋਇਆ ਕੰਮ ਗਲੀ ਦਾ ਸਾਰਾ, ਸਾਰੇ ਵਿਹੜੇ ਦਾ ਵੀ ਹੋਊਗਾ। ਬਾਕੀ ਹੌਲੀ ਹੌਲੀ ਤੁਹਾਨੂੰ ਪਤਾ ਟਾਈਮ ਲੱਗਦਾ ਕੰਮ ਤੇ, ਕੋਈ ਵੀ ਕੰਮ ਕਰਨ ਤੇ। ਵੇਖ ਸਕਦੇ ਜੋ ਆਪਣੀ ਗਲੀ ਦੇ ਵਿੱਚ ਇੰਟਰਲੌਕ ਟਾਇਲ ਵੀ ਲੱਗੀ ਹੋਈ ਆ, ਸੀਵਰੇਜ ਪਿਆ। ਸਭ ਤੋਂ ਜ਼ਿਆਦਾ ਗੰਦ ਹੀ ਇਹ ਗਲੀ ਦੇ ਵਿੱਚ ਤੇ ਨਿਕਲ ਗਿਆ। ਠੀਕ ਹੈ ਭਾਈ, ਤੇ ਬਾਕੀ ਹੌਲੀ ਹੌਲੀ ਦੂਜੀਆਂ ਗਲੀਆਂ ਦਾ ਵੀ ਨਿਕਾਸ ਹੋਊਗਾ। ਮੰਤਰੀ ਸਾਹਿਬ ਨੇ ਦਿੱਤਾ ਵਾਅਦਾ ਵੀ ਇਹ ਤਾਂ ਐਮਪੀ ਦੀ ਚੋਣ ਤੋਂ ਬਾਅਦ ਕੰਮ ਸ਼ੁਰੂ ਹੋਣਗੇ ਫਿਰ।